ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਉਹ ਆਪਾਂ ਇੱਕ ਕਰਮ ਸਾਂਝਾ ਕਰਨਾ ਹੈ ਜੀ, ਜਿਹੜਾ ਕਿ ਵੀਰਵਾਰ ਦੇ ਦਿਨ ਕਰਨਾ ਚਾਹੀਦਾ। ਇਸ ਤੋਂ ਪਹਿਲਾਂ ਆਪਾਂ ਕਦੇ ਵੀ ਇਹ ਕਰਮ ਕਦੇ ਦੱਸਿਆ ਹੀ ਨਹੀਂ ਜੀ। ਸੋ ਜਿਵੇਂ ਜਿਵੇਂ ਮਾਲਕ ਦਾ ਹੁਕਮ ਹੋ ਰਿਹਾ ਹੈ ਜੀ, ਉਵੇਂ ਉਵੇਂ ਆਪਾਂ ਤੁਹਾਨੂੰ ਕਰਮ ਦੱਸਦੇ ਜਾ ਰਹੇ ਹਾਂ। ਤੇ ਬਾਕੀ ਆਪ ਸਭ ਨੂੰ ਵੀ ਚਾਹੀਦਾ ਹੈ ਕਿ ਕੁਝ ਨਾ ਕੁਝ ਕਰਮ ਕਰਦੇ ਰਹੀਏ ਤਾਂ ਕਿ ਮੁਸ਼ਕਲਾਂ ਨੂੰ ਹਰਾ ਸਕੀਏ। ਸੋ ਜੇਕਰ ਮੁਸ਼ਕਲਾਂ ਨੂੰ ਹਰਾਉਣਾ ਹੈ ਤੇ ਕੁਝ ਨਾ ਕੁਝ ਕਰਮ ਕਰਨਾ ਪਵੇਗਾ। ਹਿੰਮਤ ਹਾਰ ਕੇ ਕਦੇ ਨਾ ਬੈਠੋ। ਜੇਕਰ ਮਨ ਵੀ ਨਹੀਂ ਟਿਕ ਰਿਹਾ ਤਾਂ ਫਿਰ ਵੀ ਕੋਸ਼ਿਸ਼ ਕਰਦੇ ਰਹੋ ਕਿ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਉਹ ਮਾਲਕ ਤੱਕ ਪਹੁੰਚਣਾ ਹੈ ਤੇ ਮੁਸੀਬਤਾਂ ਨੂੰ ਹਰਾਉਣਾ ਹੈ। ਜੇਕਰ ਕਿਸੇ ਦਾ ਕੀਤਾ ਕਰਾਇਆ ਹੈ, ਕਿਸੇ ਤਰ੍ਹਾਂ ਦਾ ਕੁਛ ਖਾਧਾ ਖਿਲਾਇਆ ਜਾਂ ਟੱਪਿਆ ਟਪਾਇਆ, ਸੋ ਕਿਸੇ ਤਰ੍ਹਾਂ ਦੀ ਵੀ ਇਹ ਮੁਸ਼ਕਲ ਹੋਵੇ, ਸੋ ਇਹਨਾਂ ਮੁਸ਼ਕਲਾਂ ਨੂੰ ਤੁਸੀਂ ਉਦੋਂ ਹੀ ਹਰਾ ਸਕਦੇ ਆ ਜਦੋਂ ਕਰਮ ਵੱਧ ਚੜ੍ਹ ਕੇ ਕਰੋਗੇ ਤੇ ਨਾਮ ਦੀ ਕਮਾਈ ਕਰੋਗੇ। ਕਿਉਂਕਿ ਰੋਕਣ ਵਾਲੇ ਨੇ ਤੁਹਾਨੂੰ ਰੋਕਣਾ ਹੈ, ਮਨ ਟਿਕਣਾ ਨਹੀਂ। ਫਿਰ ਵੀ ਇੱਕ ਫਰਜ਼ ਜਿਹਾ ਸਮਝ ਕੇ ਉੱਠ ਕੇ ਇਹ ਕਰਮ ਜ਼ਰੂਰ ਕਰ ਲਿਆ ਕਰੋ। ਨਮਸਕਾਰ, ਚਾਹੇ ਮਨ ਟਿਕੇ ਨਾ ਟਿਕੇ, ਪਰ ਆਪਣਾ ਕਰਮ ਕਰਨਾ ਕਦੇ ਨਾ ਛੱਡੋ। ਇੱਕ ਨਾ ਇੱਕ ਦਿਨ ਇਹ ਕੀਤੇ ਹੋਏ ਕਰਮ ਹੀ ਤੁਹਾਨੂੰ ਮੁਸ਼ਕਲਾਂ ਤੋਂ ਬਚਾਉਣਗੇ ਜੀ। ਇਹ ਸਾਰੀਆਂ ਪਰੇਸ਼ਾਨੀਆਂ ਇਸ ਤਰ੍ਹਾਂ ਹੀ ਦੂਰ ਹੋ ਸਕਦੀਆਂ ਜੇਕਰ ਤੁਸੀਂ ਹਿੰਮਤ ਨਹੀਂ ਹਾਰੋਗੇ, ਚੰਗਾ ਕਰਮ ਕਰਦੇ ਜਾਓਗੇ, ਮਾਲਕ ਨੂੰ ਯਾਦ ਰੱਖੋਗੇ। ਤਾਂ ਜਿੱਥੇ ਤੁਸੀਂ ਸੋਚਦੇ ਹੋ, ਇੱਧਰ ਉੱਧਰ ਦੇ ਖਿਆਲ ਮਨ ਵਿੱਚ ਲਿਆਉਂਦੇ ਹੋ, ਪਰੇਸ਼ਾਨ ਹੋ ਜਾਂਦੇ ਹੋ, ਘੇਰੇ ਰਹਿੰਦੇ ਹੋ ਪਰੇਸ਼ਾਨੀ ਨਾਲ, ਉੱਥੇ ਜੇਕਰ ਤੁਸੀਂ ਮਨ ਵਿੱਚ ਸਿਮਰਨ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਇਹ ਗੱਲ ਦਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪਰੇਸ਼ਾਨੀ ਜਦੋਂ ਅਸੀਂ ਸੋਚ ਸੋਚ ਕੇ ਜ਼ਿਆਦਾ ਕਰ ਲੈਂਦੇ ਹਾਂ ਤੇ ਉਹਦਾ ਕੋਈ ਹੱਲ ਨਹੀਂ ਹੈ।
ਤੇ ਜੇਕਰ ਕਿਤੇ ਤੁਸੀਂ ਇਹ ਗੱਲ ਨੂੰ ਸੋਚ ਕੇ ਬਹਿ ਜਾਵੋ ਕਿ ਸੋਚ ਕੇ ਪੁੱਠਾ ਸਿੱਧਾ ਕੋਈ ਹੱਲ ਨਹੀਂ ਨਿਕਲਣਾ, ਉੱਥੇ ਜੇਕਰ ਮਾਲਕ ਨੂੰ ਯਾਦ ਕੀਤਾ ਜਾਵੇ ਤਾਂ ਫਿਰ ਉਹ ਪਰਮਾਤਮਾ ਉੱਥੋਂ ਦੇ ਵੀ ਰਸਤੇ ਕੱਢ ਦਿੰਦਾ ਜਿੱਥੇ ਨਾ ਉਮੀਦ ਹੋਵੇ। ਸੋ ਕਿਉਂਕਿ ਉਹ ਪਰਮਾਤਮਾ ਹੈ, ਉਹ ਇੱਕ ਸ਼ਕਤੀ ਆ, ਉਹ ਕੁਛ ਵੀ ਕਰ ਸਕਦੇ ਆ। ਸੋ ਸਿਰਫ ਸਾਨੂੰ ਉਹਨੂੰ ਯਾਦ ਕਰਨ ਦੀ ਅਤੇ ਦਿਲੋਂ ਪੁਕਾਰਨ ਦੀ ਜ਼ਰੂਰਤ ਹੁੰਦੀ ਹੈ। ਸੋ ਇਹ ਪਰੇਸ਼ਾਨੀਆਂ ਨੇ ਤਾਂ ਘੇਰਾ ਇਸੇ ਤਰ੍ਹਾਂ ਪਾਈ ਰੱਖਣਾ, ਜਿੰਨਾ ਸੋਚੋਗੇ ਉਨਾ ਜ਼ਿਆਦਾ ਪਰੇਸ਼ਾਨੀ ਵੱਧਦੀ ਜਾਵੇਗੀ। ਅਤੇ ਜੇਕਰ ਉਹੀ ਧਿਆਨ ਜੋ ਫਾਲਤੂ ਪਾਸੇ ਲਗਾ ਰਹੇ ਹੋ, ਤੁਸੀਂ ਚੰਗੇ ਪਾਸੇ ਲਗਾਓਗੇ ਤੇ ਉਹ ਮਾਲਕ ਨੇ ਆਣ ਖੜ੍ਹਨਾ ਹੈ ਅਤੇ ਬਾਂਹ ਫੜ ਕੇ ਪਾਰ ਲਗਾ ਦੇਣਾ। ਸੋ ਬਾਕੀ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਰੂਹ ਇਸ ਚੈਨਲ 'ਤੇ ਪਹਿਲੀ ਵਾਰ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਪਹਿਲੀ ਵਾਰ ਚੈਨਲ ਨਾਲ ਜੁੜੇ ਹੋ ਤਾਂ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਨੂੰ ਪਹੁੰਚਦਾ ਰਹੇ ਜੀ ਤੇ ਤੁਸੀਂ ਹਰ ਰੋਜ਼ ਵੀਡੀਓ ਨੂੰ ਸੁਣ ਪਾਓ। ਸੋ ਬਾਕੀ ਇੱਥੇ ਕੁਝ ਕਮੈਂਟਾਂ ਦੱਸਾਂਗੇ ਜੀ, ਕਮੈਂਟਾਂ ਵੀ ਪੂਰੀਆਂ ਜ਼ਰੂਰ ਸੁਣਿਆ ਕਰੋ। ਸੋ ਹੁਣ ਆਪਾਂ ਸਭ ਤੋਂ ਪਹਿਲਾਂ ਇੱਥੇ ਇੱਕ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਬੰਦਗੀ ਕਰਦੇ ਸਮੇਂ ਦਾਤਾ ਜੀ ਦਾ ਨਾਮ ਨਾਲ ਲੈ ਸਕਦੇ ਹਾਂ। ਸੋ ਵੈਸੇ ਪਤਾ ਨਹੀਂ ਇਹਨਾਂ ਨੇ ਕਿਸ ਵਿਸ਼ੇ 'ਤੇ ਪੁੱਛਿਆ ਹੈ, ਕੀ ਕਹਿਣਾ ਚਾਹੁੰਦੇ ਹੋ। ਸੋ ਬਾਕੀ ਜੀ ਇੱਥੇ ਅਸੀਂ ਆਪਣੇ ਵੱਲੋਂ ਜਿੰਨਾ ਕੁ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਆਪਣੇ ਗੁਰੂ ਦਾ ਦਿੱਤਾ ਹੋਇਆ ਸ਼ਬਦ ਕਰ ਰਹੇ ਹੋ ਅਤੇ ਪੀਰਾਂ ਦੀ ਵੀ ਜਾਣੀ ਕਿ ਸੇਵਾ ਕਰਦੇ ਹੋ, ਤਾਂ ਫਿਰ ਤੁਸੀਂ ਪਹਿਲਾਂ ਆਪਣੇ ਪੀਰੋ ਮੁਰਸ਼ਿਦ ਨੂੰ ਧਿਆਓ, ਜੇਕਰ ਜੱਦੀ ਦਰਬਾਰ ਹੈ ਘਰ ਵਿੱਚ, ਤੇ ਉਸ ਤੋਂ ਬਾਅਦ ਫਿਰ ਇਜਾਜ਼ਤ ਲੈ ਕੇ ਨਾਮ ਸਿਮਰਨ ਕਰਨ ਬੈਠ ਜਾਓ ਤੇ ਇਹਦੇ ਨਾਲ ਸੇਵਾ ਵਿੱਚ ਕੋਈ ਵੀ ਰੁਕਾਵਟ ਨਹੀਂ ਆਉਂਦੀ ਜੀ। ਕਿਉਂਕਿ ਜੋ ਜੱਦੀ ਘਰ ਵਿੱਚ ਚਿਰਾਗ ਰੋਸ਼ਨ ਨੇ, ਜਿਨ੍ਹਾਂ ਦੇ ਬਜ਼ੁਰਗਾਂ ਨੇ ਸੇਵਾ ਪੀਰਾਂ ਫਕੀਰਾਂ ਦੀ ਕੀਤੀ ਹੋਈ ਆ, ਸਾਈਂ ਲੋਕਾਂ ਦੀ, ਤੇ ਉੱਥੇ ਪਹਿਲਾਂ ਨਗਮਾ ਉਹਨਾਂ ਦਾ ਹੀ ਪਾਉਣਾ ਬਣਦਾ, ਕਿਉਂਕਿ ਗੁਰੂ ਤਾਂ ਅਸੀਂ ਬਾਅਦ ਵਿੱਚ ਬਣਾਉਂਦੇ ਹਾਂ ਜਦੋਂ ਸੋਝੀ ਆਉਂਦੀ ਆ। ਤੇ ਜੋ ਆਪਣੇ ਮੁੱਢ ਦੇ ਕੁੱਲ ਦੇ ਦੇਵਤਾ ਹੈ, ਉਹ ਸਾਡਾ ਪੀਰ ਹੈ, ਮੁਰਸ਼ਿਦ ਹੈ ਤੇ ਸਾਈਂ ਲੋਕ ਨੇ, ਕਿਉਂਕਿ ਉਹਨਾਂ ਨੂੰ ਆਪਾਂ ਬਚਪਨ ਵਿੱਚ ਦੇਖਿਆ ਹੈ ਕਿ ਸਾਡੇ ਮਾਪਿਆਂ ਨੇ ਇਸ ਤਰ੍ਹਾਂ ਨਾਲ ਇਹਨਾਂ ਦੀ ਸੇਵਾ ਕੀਤੀ ਹੈ। ਤੇ ਸਿਮਰਨ ਤਾਂ ਕਿਤੇ ਬਾਅਦ ਜਾ ਕੇ ਮਿਲਦਾ ਹੈ, ਕਈਆਂ ਦੀ ਉਮਰ ਲੰਘ ਜਾਂਦੀ ਹੈ, ਕਈਆਂ ਨੂੰ ਅੱਧੀ ਉਮਰ 'ਚ ਹੀ ਮਿਲ ਜਾਂਦਾ ਹੈ ਜੀ। ਸੋ ਇਸ ਕਰਕੇ ਪਹਿਲਾਂ ਸਤਿਕਾਰ ਜੋ ਤੁਹਾਡੇ ਕੁੱਲ ਦੇ ਦੇਵਤਾ ਹੈ, ਪੀਰੋ ਮੁਰਸ਼ਿਦ ਹੈ, ਦੇਵੀ ਦੇਵਤਾ ਹੈ, ਉਹਨਾਂ ਦਾ ਹੀ ਕਰਨਾ ਹੈ ਤੇ ਉਹਨਾਂ ਨੂੰ ਯਾਦ ਕਰਕੇ ਫਿਰ ਇਜਾਜ਼ਤ ਲੈ ਕੇ ਫਿਰ ਆਪਣੇ ਗੁਰੂ ਦਾ ਦਿੱਤਾ ਹੋਇਆ ਸ਼ਬਦ ਸਿਮਰੋ। ਗੁਰੂ ਬਿਨਾਂ ਤਾਂ ਗਤੀ ਨਹੀਂ ਜੀ ਹੈ। ਗੁਰੂ ਬਣਾਉਣਾ ਬਹੁਤ ਜ਼ਰੂਰੀ ਆ। ਜੋ ਸ਼ਬਦ ਦਿੰਦਾ ਹੈ, ਉਹੀ ਸ਼ਬਦ ਦੀ ਕਮਾਈ ਕਰਨੀ ਆ, ਉਹੀ ਸ਼ਬਦ ਨੇ ਇਹ ਸੇਵਾ ਤੁਹਾਡੀ ਸਾਰੀ ਸਫਲ ਕਰਾ ਦੇਣੀ ਹੈ।
ਗੁਰੂ
ਸੋ ਗੁਰੂ ਬਣਾਉਣਾ ਜ਼ਰੂਰੀ ਹੈ ਜੀ। ਗੁਰੂ ਦਾ ਦਿੱਤਾ ਹੋਇਆ ਸ਼ਬਦ ਜ਼ਰੂਰ ਕਰਨਾ ਚਾਹੀਦਾ। ਇਹ ਨਹੀਂ ਹੈ ਕਿ ਗੁਰੂ ਬਣਾ ਲਿਆ, ਸ਼ਾਇਦ ਗੁਰੂ ਦੀ ਹੀ ਜ਼ਿੰਮੇਵਾਰੀ ਉਹਦੀ ਡਿਊਟੀ ਆ ਕਿ ਉਹਨੇ ਸਾਰਾ ਕੁਛ ਕਰ ਦੇਣਾ। ਸੋ ਉਹਨਾਂ ਨੇ ਤਾਂ ਜੋ ਉਹਨਾਂ ਦੇ ਕੋਲ ਹੈ, ਜੋ ਉਹਨਾਂ ਨੇ ਸਿਮਰਿਆ, ਉਹੀ ਆਪਾਂ ਨੂੰ ਦੇ ਦਿੱਤਾ ਹੈ। ਸੋ ਇਸ ਕਰਕੇ ਉਹ ਕਮਾਈ ਕਰੋਗੇ ਤਾਂ ਉਹਦਾ ਅਸਰ ਜਿਹੜਾ ਤੁਹਾਨੂੰ ਨਜ਼ਰ ਆਵੇਗਾ ਤੇ ਉਹ ਕਮਾਈ ਦੇ ਥਰੂ ਤੁਸੀਂ ਪਾਰ ਲੱਗ ਸਕਦੇ। ਜੇਕਰ ਕਹੋ ਕਿ ਇਕੱਲਾ ਗੁਰੂ ਬਣਾ ਕੇ ਅਸੀਂ ਪਾਰ ਲੱਗ ਜਾਈਏ, ਇਸ ਤਰ੍ਹਾਂ ਨਹੀਂ ਹੋਏਗਾ, ਕਿਉਂਕਿ ਨਾਮ ਦੀ ਕਮਾਈ ਉਹ ਸ਼ਬਦ ਦੀ ਕਰਨੀ ਪੈਣੀ ਹੈ, ਤਾਂ ਫਿਰ ਉਹ ਸ਼ਬਦ ਨੇ ਆਪਣਾ ਕੰਮ ਕਰਨਾ ਹੈ। ਤੇ ਬਾਕੀ ਪੀਰੋ ਮੁਰਸ਼ਿਦ ਨੂੰ ਯਾਦ ਕਰਕੇ ਇਜਾਜ਼ਤ ਲੈ ਕੇ ਜਾਣੀ ਕਿ ਜਿਨ੍ਹਾਂ ਨੂੰ ਤੁਸੀਂ ਪਹਿਲਾਂ ਮੰਨਦੇ ਸੀ, ਜੇ ਪੀਰਾਂ ਫਕੀਰਾਂ ਦਾ ਦਰਬਾਰ ਆ ਜਾਂ ਸਾਈਂ ਲੋਕਾਂ ਦਾ, ਦੇਵੀ ਦੇਵਤਿਆਂ ਦਾ, ਤਾਂ ਪਹਿਲਾਂ ਉਹਨਾਂ ਦਾ ਨਗਮਾ ਪਾਓ, ਫਿਰ ਆਪਣੇ ਗੁਰੂ ਦਾ ਦਿੱਤਾ ਸ਼ਬਦ ਸਿਮਰੋ ਜੀ, ਤੇ ਸੇਵਾ ਸਫਲ ਹੀ ਸਫਲ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ।
ਸੋ ਦੂਸਰਾ ਜੋ ਕਮੈਂਟ ਹੈ ਜੀ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਅੱਜ ਹੀ ਮਨ ਵਿੱਚ ਇਹ ਖਿਆਲ ਆਇਆ ਸੀ ਤੇ ਤੁਸੀਂ ਇਸ ਵਿਸ਼ੇ 'ਤੇ ਜਾਣੀ ਕਿ ਅਸੀਂ ਵੀਡੀਓ ਪਾ ਦਿੱਤੀ। ਸੋ ਦੇਖੋ ਜੀ, ਜਿਨ੍ਹਾਂ ਦੇ ਮਨ ਵਿੱਚ ਕੋਈ ਖਿਆਲ ਉੱਠਦਾ ਹੈ, ਉਹਨਾਂ ਨੂੰ ਉਸੇ ਦਿਨ ਜਾਂ ਅਗਲੇ ਦਿਨ ਉਸ ਗੱਲ ਦਾ ਜਵਾਬ ਮਿਲ ਜਾਂਦਾ ਹੈ। ਤਾਂ ਉੱਥੇ ਆਪਣੇ ਮਾਲਕ ਦਾ, ਆਪਣੇ ਗੁਰੂ ਪੀਰ ਦਾ ਸ਼ੁਕਰਾਨਾ ਕਰਨਾ ਹੈ ਕਿ ਮਾਲਕਾ, ਮੈਂ ਸਵਾਲ ਰੱਖਿਆ ਸੀ, ਤੂੰ ਸੁਣਦਾ ਹੈ, ਇਸੇ ਲਈ ਤਾਂ ਮੇਰੇ ਸਵਾਲਾਂ ਦਾ ਜਵਾਬ ਦੇ ਰਿਹਾ ਆ। ਕਿਉਂਕਿ ਪਰਮਾਤਮਾ ਹਰ ਇੱਕ ਦੇ ਅੰਦਰ ਵਸਦਾ ਹੈ, ਪਤਾ ਨਹੀਂ ਕਦ ਕਿਹਦੇ ਮੂੰਹ ਰਾਹੀਂ ਤੁਹਾਨੂੰ ਉਹ ਗੱਲ ਦਾ ਜਵਾਬ ਦੇ ਜਾਣਾ ਹੈ। ਸੋ ਹਰ ਇੱਕ ਰੂਹ ਦੇ ਅੰਦਰ ਪਰਮਾਤਮਾ ਵਸਦਾ ਹੈ। ਜਦੋਂ ਅਸੀਂ ਕੋਈ ਸਵਾਲ ਰੱਖਦੇ ਹਾਂ ਤੇ ਉਹ ਕਦੇ ਘਰਦਿਆਂ ਦੇ ਕਿਸੇ ਦੇ ਵੀ ਥਰੂ ਗੱਲ ਦਾ ਜਵਾਬ ਦੇ ਸਕਦਾ ਹੈ ਜੀ। ਗੱਲਾਂ 'ਤੇ ਬਸ ਗੌਰ ਕਰਨ ਦੀ ਜ਼ਰੂਰਤ ਆ ਕਿ ਘਰਦਿਆਂ ਨੇ ਕੋਈ ਗੱਲ ਦਾ ਜਵਾਬ ਤੁਹਾਨੂੰ ਦਿੱਤਾ ਹੋਵੇ ਤੇ ਤੁਸੀਂ ਮਨ ਵਿੱਚ ਉਹ ਸੋਚਿਆ ਹੋਵੇ, ਤਾਂ ਉੱਥੇ ਤੁਸੀਂ ਸ਼ੁਕਰਾਨਾ ਆਪਣੇ ਮਾਲਕ ਦਾ ਕਰਨਾ ਕਿ ਮਾਲਕਾ, ਤੂੰ ਵਾਕਈ ਸੁਣਦਾ ਹੈ। ਸੋ ਜਦੋਂ ਅਸੀਂ ਉਹਦਾ ਸ਼ੁਕਰਾਨਾ ਗੱਲ ਗੱਲ 'ਤੇ ਕਰਦੇ ਰਹਿੰਦੇ ਹਾਂ ਤੇ ਫਿਰ ਮਾਲਕ ਔਰ ਵੀ ਜ਼ਿਆਦਾ ਕਿਰਪਾ ਆਪਣੀ ਬਣਾ ਕੇ ਰੱਖਦਾ ਹੈ ਜੀ।
ਸੋ ਜਿਹਦੀ ਸੇਵਾ ਸੱਚੀ ਹੁੰਦੀ ਹੈ, ਦਿਲੋਂ ਜਿਹੜਾ ਅਰਦਾਸ ਬੇਨਤੀ ਕਰਦਾ ਹੈ, ਮਾਲਕ ਨੂੰ ਯਾਦ ਕਰਦਾ, ਤਾਂ ਫਿਰ ਮਾਲਕ ਇਸੇ ਤਰੀਕੇ ਦੇ ਨਾਲ ਕਿਸੇ ਦੇ ਨਾ ਕਿਸੇ ਦੇ ਥਰੂ ਆ ਕੇ ਗੱਲਾਂ ਦੇ ਜਵਾਬ ਦੇ ਜਾਂਦਾ ਹੈ। ਸੋ ਇਸ ਕਰਕੇ ਆਪਣੇ ਮਾਲਕ 'ਤੇ ਯਕੀਨ ਬਣਾ ਕੇ ਰੱਖੋ ਕਿ ਪਰਮਾਤਮਾ ਵਾਕਈ ਤੂੰ ਸੱਚ ਦਾ ਹੈ, ਜੋ ਸੋਚਦੇ ਆ ਉਹ ਤੂੰ ਸਾਨੂੰ ਦੱਸਦਾ ਹੈ, ਉਹਦੇ ਹੱਲ ਵੀ ਦੱਸਦਾ ਹੈ, ਉਹਦਾ ਜਵਾਬ ਵੀ ਦਿੰਦਾ ਹੈ। ਸੋ ਇਸ ਕਰਕੇ ਆਪਣੇ ਰਸਤੇ 'ਤੇ ਟਿਕੇ ਰਹੋ, ਕਦੇ ਰਸਤਾ ਨਾ ਬਦਲੋ, ਚਾਹੇ ਕੋਈ ਲੱਖ ਜ਼ੋਰ ਲਾ ਲਵੇ ਕਿ ਇਸ ਰਸਤੇ ਤੋਂ ਇਸ ਰਸਤੇ 'ਤੇ ਆ ਜਾਵੋ, ਪਰ ਨਹੀਂ, ਉਹ ਕੀਤੀਆਂ ਹੋਈਆਂ ਅਰਦਾਸਾਂ 'ਤੇ ਯਕੀਨ ਰੱਖੋ ਅਤੇ ਉਹਨਾਂ ਗੱਲਾਂ 'ਤੇ ਖਿਆਲ ਕਰੋ ਕਿ ਜਿਹੜੀਆਂ ਗੱਲਾਂ ਅਸੀਂ ਅਜਮਾਈਆਂ ਹੈ, ਦੇਖੀਆਂ ਹੈ, ਮਾਲਕ ਨੇ ਸਾਡੇ ਕੰਮ ਬਣਾਏ, ਅਸੀਂ ਮੁਸ਼ਕਲ ਵਿੱਚ ਸੀ, ਉਹਨਾਂ ਨੇ ਸਾਡਾ ਸਾਥ ਦਿੱਤਾ। ਫਿਰ ਉਹ ਪਲਾਂ ਨੂੰ ਯਾਦ ਕਰ ਲਿਆ ਕਰੋ ਅਤੇ ਯਕੀਨ ਤੁਹਾਡਾ ਆਪਣੇ ਆਪ, ਚਾਹੇ ਤੁਸੀਂ ਪਰੇਸ਼ਾਨੀ ਵਿੱਚ ਕਿੰਨੇ ਵੀ ਹੋਵੋ, ਫਿਰ ਤੋਂ ਤੁਹਾਡਾ ਵਿਸ਼ਵਾਸ ਵੱਧ ਜਾਏਗਾ ਤੁਹਾਡੇ ਮਾਲਕ 'ਤੇ ਤੁਹਾਡਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਵਿਸ਼ੇ ਬਾਰੇ ਹੀ ਗੱਲ ਕਰਦੇ ਹਾਂ, ਕਮੈਂਟ ਨਹੀਂ ਦੱਸਦੇ। ਸੋ ਵੀਡੀਓ ਚੱਲਦੇ ਚੱਲਦੇ ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਕੱਲ੍ਹ ਨੂੰ ਵੀਰਵਾਰ ਹੈ ਜੀ, ਆਪ ਸਭ ਰੂਹਾਂ ਨੂੰ ਵੀਰਵਾਰ ਮੁਬਾਰਕ ਹੋਵੇ ਜੀ। ਸੋ ਕੱਲ੍ਹ ਲਈ ਆਪਾਂ ਇੱਥੇ ਖਾਸ ਕਰਮ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਅਤੇ ਕਮੈਂਟਾਂ ਵਿੱਚ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਗਿਆ ਹੈ ਜੀ, ਉਹ ਇੱਕ ਵਾਰ ਕਮੈਂਟਾਂ ਰਾਹੀਂ ਸਾਨੂੰ ਦੱਸ ਜ਼ਰੂਰ ਦਿਆ ਕਰੋ ਜੀ।
ਸੋ ਬਾਕੀ ਵੀਰਵਾਰ ਦਾ ਤਾਂ ਹਰ ਇੱਕ ਰੂਹ ਨੂੰ ਇੰਤਜ਼ਾਰ ਰਹਿੰਦਾ ਹੈ, ਜ਼ਿਆਦਾ ਤੱਕ ਵੀਰਵਾਰ ਦੀ ਸੇਵਾ ਕੀਤੀ ਜਾਂਦੀ ਹੈ ਜੀ। ਅਤੇ ਵੀਰਵਾਰ ਦੇ ਦਿਨ ਸੇਵਾ ਕਰਕੇ ਮਨ ਨੂੰ ਖੁਸ਼ੀ ਵੀ ਬਹੁਤ ਮਿਲਦੀ, ਆਨੰਦ ਆਉਂਦਾ ਹੈ ਜੀ। ਸੋ ਜੇਕਰ ਮਨ ਨੂੰ ਖੁਸ਼ੀ ਮਿਲਦੀ ਹੈ, ਆਨੰਦ ਆਉਂਦਾ ਹੈ, ਤਾਂ ਸਮਝ ਲਓ ਕਿ ਉਹ ਪੀਰੋ ਮੁਰਸ਼ਿਦ ਦੀ ਬਹੁਤ ਜ਼ਿਆਦਾ ਤੁਹਾਡੇ 'ਤੇ ਕਿਰਪਾ ਹੈ ਅਤੇ ਤੁਸੀਂ ਉਹਨਾਂ ਦਾ ਲੜ ਫੜੀ ਰੱਖੋ। ਅੱਗੇ ਜਾ ਕੇ ਜ਼ਿੰਦਗੀ ਵਿੱਚ ਪਤਾ ਨਹੀਂ ਉਹ ਮਾਲਕ ਨੇ ਔਰ ਕੀ ਕੀ ਦੇ ਦੇਣਾ। ਸੋ ਜਿਨ੍ਹਾਂ ਦੇ ਨਾਲ ਪੀਰ ਦਾ ਪਹਿਰਾ ਚੱਲਦਾ ਹੈ, ਪੀਰ ਦੀ ਕਿਰਪਾ ਹੈ ਜਿਨ੍ਹਾਂ 'ਤੇ, ਸੋ ਉਹਨਾਂ ਨੂੰ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ। ਜੇਕਰ ਉਹ ਵੈਸੇ ਗਰੀਬ ਨੇ, ਸੋ ਘਰ ਪੱਖੋਂ ਗਰੀਬੀ ਚੱਲ ਰਹੀ ਆ, ਪਰ ਉਹ ਦਿਲ ਦੇ ਉਨੇ ਹੀ ਅਮੀਰ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਵੱਖਰਾ ਹੀ ਆਨੰਦ ਛਾਇਆ ਰਹਿੰਦਾ ਆ। ਸੋ ਪੀਰ ਦੀ ਸੇਵਾ 'ਚ ਖੁਸ਼ ਰਹਿੰਦੇ ਨੇ, ਹਮੇਸ਼ਾ ਹੀ ਹਿੰਮਤ ਬਣਾ ਕੇ ਰੱਖਦੇ, ਕਦੇ ਹਿੰਮਤ ਨਹੀਂ ਹਾਰਦੇ ਅਤੇ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਰਹਿੰਦੇ। ਜਿਹੜੀ ਜ਼ਿੰਦਗੀ ਵਿੱਚ ਕੁਛ ਬਣਨਾ ਚਾਹੁੰਦੇ ਨੇ, ਸੋ ਹਰ ਵਕਤ ਹਰ ਟਾਈਮ ਉਹਨਾਂ ਦਾ ਧਿਆਨ ਸਿਰਫ ਉਸ ਮੰਜ਼ਿਲ ਵੱਲ ਹੁੰਦਾ ਹੈ ਅਤੇ ਪੀਰਾਂ 'ਤੇ ਵਿਸ਼ਵਾਸ ਹੁੰਦਾ ਹੈ। ਸੋ ਕਈ ਰੂਹਾਂ ਇਹੋ ਜਿਹੀਆਂ ਵੀ ਹੈ ਜਿਨ੍ਹਾਂ 'ਤੇ ਜਦੋਂ ਪਰੇਸ਼ਾਨੀ ਆਉਂਦੀ ਆ ਅਤੇ ਉਹ ਅੱਗਿਓਂ ਇਹ ਗੱਲ ਕਹਿੰਦੀਆਂ ਕਿ ਕਿੰਨੀ ਕੁ ਆ ਜਾਵੇਗੀ, ਕੀ ਵਿਗਾੜ ਲਵੇਗੀ ਇਹ ਸਾਡਾ। ਸੋ ਕਿਉਂਕਿ ਸਾਨੂੰ ਮਾਲਕ 'ਤੇ ਯਕੀਨ ਆ, ਇੱਕ ਨਾ ਇੱਕ ਦਿਨ ਸਾਡੇ ਮਾਲਕ ਨੇ ਸਾਡੀ ਸੁਣ ਹੀ ਲੈਣੀ ਆ, ਬਾਂਹ ਫੜ ਹੀ ਲੈਣੀ ਆ। ਸੋ ਉਹ ਪਰੇਸ਼ਾਨੀ ਨਾਲ ਲੜਨ ਦੀ ਹਿੰਮਤ ਕਰਦੇ ਨੇ ਅਤੇ ਲੜ ਵੀ ਪਾਉਂਦੇ ਨੇ ਅਤੇ ਇੱਕ ਦਿਨ ਮੰਜ਼ਿਲ ਤੱਕ ਪਹੁੰਚ ਵੀ ਪਾਉਂਦੇ ਆ। ਸੋ ਇਹੋ ਜਿਹਾ ਵਿਸ਼ਵਾਸ ਹੋਣਾ ਚਾਹੀਦਾ ਹੈ ਜੀ, ਜਦੋਂ ਵੀ ਪਰੇਸ਼ਾਨੀ ਆਵੇ ਸੋ ਪਰੇਸ਼ਾਨੀ ਨਾਲ ਡਟ ਕੇ ਲੜੋ, ਹਿੰਮਤ ਨਾ ਹਾਰ ਕੇ ਬੈਠੋ, ਉੱਥੇ ਔਰ ਵੀ ਜ਼ਿਆਦਾ ਮਜ਼ਬੂਤ ਹੋਵੋ। ਵੈਸੇ ਤਾਂ ਜ਼ਿਆਦਾ ਤੱਕ
ਜਿਹੜਾ ਪਰੇਸ਼ਾਨੀਆਂ ਦੇ ਵਿੱਚ ਘਿਰਿਆ ਰਹਿੰਦਾ ਹੈ ਜੀ, ਉਹ ਮਜ਼ਬੂਤ ਹੋ ਜਾਂਦਾ ਇਨਸਾਨ। ਅਤੇ ਜਿਹਨੂੰ ਕੁਛ ਸ਼ੁਰੂਆਤ ਵਿੱਚ ਹੁਣ ਤੋਂ ਕੋਈ ਦੁੱਖ ਤਕਲੀਫ ਮਿਲਣਾ ਸ਼ੁਰੂ ਹੋਇਆ ਜੀ, ਪਹਿਲਾਂ ਤੋਂ ਦੇਖਿਆ ਹੈ ਕਿ ਪਹਿਲਾਂ ਪਰੇਸ਼ਾਨੀ ਆਈ, ਰੋ ਪੈਂਦੇ ਸੀ, ਕਮਜ਼ੋਰ ਹੋ ਜਾਂਦੇ, ਪਰ ਜਿਵੇਂ ਜਿਵੇਂ ਵਕਤ ਬੀਤਦਾ ਗਿਆ ਅਤੇ ਇਨਸਾਨ ਮਜ਼ਬੂਤ ਹੁੰਦਾ ਗਿਆ।
ਜਿੱਦਾਂ ਜਿੱਦਾਂ ਇਨਸਾਨ ਜ਼ਿੰਦਗੀ 'ਚ ਅੱਗੇ ਵੱਧਦਾ ਹੈ ਅਤੇ ਬਹੁਤ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਅਤੇ ਉਹਨਾਂ ਪਰੇਸ਼ਾਨੀਆਂ ਨੂੰ ਜਿਸ ਦਿਨ ਹਰਾ ਦਿੰਦਾ ਹੈ ਅਤੇ ਉਸ ਦਿਨ ਫਿਰ ਦੂਸਰੇ ਜਣੇ ਨੂੰ ਸਲਾਹ ਦਿੰਦਾ ਹੈ ਕਿ ਕਦੇ ਹਿੰਮਤ ਨਾ ਹਾਰੋ। ਇਹ ਗੱਲ ਉਹੀ ਇਨਸਾਨ ਕਹਿ ਸਕਦਾ ਜਿਹੜਾ ਬਹੁਤ ਮੁਸ਼ਕਲਾਂ ਵਿੱਚ ਦੀ ਲੰਘਿਆ ਹੋਵੇ, ਜਿਹਨੇ ਮਾੜਾ ਵਕਤ ਦੇਖਿਆ ਹੋਵੇ, ਅਤੇ ਉਹਨੂੰ ਇਹ ਸੱਚਾਈ ਦਾ ਪਤਾ ਹੁੰਦਾ ਹੈ ਕਿ ਇਹ ਇੱਕ ਦਿਨ ਚੰਗਾ ਟਾਈਮ ਆਉਣਾ ਹੀ ਆਉਣਾ ਆ। ਅੱਜ ਪਰੇਸ਼ਾਨੀ ਚੱਲ ਰਹੀ ਹੈ, ਪਰ ਬਹੁਤੀ ਦੇਰ ਨਹੀਂ ਇਹ ਠਹਿਰ ਸਕਦੀ, ਕਿਉਂਕਿ ਹਰ ਇੱਕ ਮੁਸ਼ਕਲ ਤੋਂ ਬਾਅਦ ਚੰਗਾ ਦਿਨ ਜ਼ਰੂਰ ਆਉਂਦਾ ਹੈ। ਜਿਵੇਂ ਰਾਤ ਤੋਂ ਬਾਅਦ ਦਿਨ ਚੜ੍ਹਦਾ ਹੈ ਜੀ, ਇਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਨੇ। ਮੁਸ਼ਕਲਾਂ ਤੋਂ ਬਾਅਦ ਖੁਸ਼ੀਆਂ, ਖੁਸ਼ੀਆਂ ਤੋਂ ਬਾਅਦ ਮੁਸ਼ਕਲਾਂ, ਇਹ ਜ਼ਿੰਦਗੀ ਵਿੱਚ ਆਉਣੇ ਜਾਣੇ ਹੀ ਲੱਗੇ ਰਹਿੰਦੇ ਨੇ ਜੀ ਇਹਨਾਂ ਚੀਜ਼ਾਂ ਦੇ। ਸੋ ਇਹਨਾਂ ਵੱਲ ਦੇਖ ਕੇ ਘਬਰਾਉਣਾ ਨਹੀਂ ਹੈ, ਕਿਉਂਕਿ ਮਾਲਕ ਵੀ ਪਰਖਦਾ ਰਹਿੰਦਾ ਹੈ ਕਿ ਖੁਸ਼ ਹੈ ਕਿ ਮੈਨੂੰ ਯਾਦ ਕਰ ਰਿਹਾ, ਫਿਰ ਪਰਖਦਾ ਹੈ ਦੁੱਖ ਵਿੱਚ ਹੈ ਕਿ ਇਹ
ਮੇਰੇ 'ਤੇ ਯਕੀਨ ਕਰਦਾ ਹੈ, ਵਿਸ਼ਵਾਸ ਰੱਖ ਕੇ ਬੈਠਾ ਹੈ, ਮੇਰੇ ਦਰ 'ਤੇ ਹੀ ਬੈਠਾ ਹੈ ਜਾਂ ਰਸਤਾ ਬਦਲਦਾ ਹੈ। ਸੋ ਕਈ ਇਨਸਾਨ ਇਹੋ ਜਿਹੇ ਹੁੰਦੇ ਨੇ ਜਿਹੜੇ ਪਰੇਸ਼ਾਨੀ ਨੂੰ ਦੇਖ ਕੇ ਆਪਣਾ ਰਸਤਾ ਹੀ ਬਦਲ ਲੈਂਦੇ ਨੇ, ਕਿਸੇ ਦੇ ਮਗਰ ਲੱਗ ਕੇ ਕਿਤੇ ਕਦੇ ਕਿਤੇ ਫਿਰਨਾ ਸ਼ੁਰੂ ਕਰ ਦਿੰਦੇ ਨੇ ਅਤੇ ਇਸ ਤਰ੍ਹਾਂ ਕਦੇ ਖੈਰ ਨਹੀਂ ਝੋਲੀ 'ਚ ਪੈਂਦੀ ਜੀ।
ਸੋ ਜਦੋਂ ਮਾਲਕ ਪਰਖਦਾ ਹੈ, ਉਹਦੀ ਪਰਖ ਵਿੱਚ ਜਿਹੜੇ ਇਨਸਾਨ ਖਰੇ ਉਤਰਦੇ ਨੇ ਤੇ ਉਹਨਾਂ ਦੇ ਨਾਲ ਹਮੇਸ਼ਾ ਹੀ ਪੀਰ ਨਾਲ ਨਾਲ ਪਰਛਾਈ ਦੀ ਤਰ੍ਹਾਂ ਰਹਿੰਦਾ ਹੈ ਜੀ।
ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ। ਕੱਲ੍ਹ ਵੀਰਵਾਰ ਦਾ ਦਿਨ ਹੈ ਜੀ। ਕਈ ਰੂਹਾਂ ਨੂੰ ਤਾਂ ਇਸ ਕਰਮ ਬਾਰੇ ਪਤਾ ਹੈ। ਸੋ ਜਿਹੜੇ ਮਸਤਾਂ ਦੀ ਸੇਵਾ ਕਰਦੇ ਨੇ, ਪੀਰਾਂ ਦੀ ਸੇਵਾ ਕਰਨ ਵਾਲੇ ਵੀ ਇਹ ਕਰਮ ਕਰ ਲੈਂਦੇ ਨੇ। ਸੋ ਜਿਹੜੇ ਮਸਤਾਂ ਦੀ ਸੇਵਾ ਵੀਰਵਾਰ ਦੀ ਕਰਦੇ ਨੇ, ਸੋ ਉਹ ਇੱਕ ਪ੍ਰਸ਼ਾਦ ਜ਼ਰੂਰ ਮਸਤਾਂ ਦੇ ਦਰਬਾਰ 'ਤੇ ਚੜ੍ਹਾਇਆ ਕਰੋ। ਸੋ ਉਹ ਕੀ ਹੈ? ਟੌਫੀਆਂ। ਸੋ ਟੌਫੀਆਂ ਥੋੜ੍ਹੀਆਂ ਜਿਹੀਆਂ ਲੈ ਕੇ ਪੀਰਾਂ ਦੇ ਦਰਬਾਰ 'ਤੇ, ਮਸਤਾਂ ਦੇ ਦਰਬਾਰ 'ਤੇ ਜ਼ਰੂਰ ਚੜ੍ਹਾਇਆ ਕਰੋ। ਸੋ ਟੌਫੀਆਂ ਪੀਰਾਂ ਨੂੰ, ਮਸਤਾਂ ਨੂੰ ਖਾਸ ਕਰਕੇ ਬਹੁਤ ਪਸੰਦ
ਹੁੰਦੀਆਂ ਹੈ ਜੀ। ਸੋ ਇਸ ਕਰਕੇ ਟੌਫੀਆਂ ਦਾ ਪ੍ਰਸ਼ਾਦ ਮਸਤਾਂ ਦੇ ਦਰਬਾਰ 'ਤੇ ਲਿਜਾ ਕੇ ਜ਼ਰੂਰ ਚੜ੍ਹਾਓ। ਬਾਕੀ ਜਿਵੇਂ ਜਿਵੇਂ ਤੁਸੀਂ ਕਰਮ ਵੀਰਵਾਰ ਦਾ ਕਰਦੇ ਹੋ, ਉਸ ਤਰੀਕੇ ਨਾਲ ਕਰਮ ਕਰੋ ਅਤੇ ਬਦਲ ਬਦਲ ਕੇ ਕੁਛ ਨਾ ਕੁਛ ਦਰਬਾਰ 'ਤੇ ਵੀਰਵਾਰ ਦੇ ਦਿਨ ਚੜ੍ਹਾਉਂਦੇ ਰਹਿਣਾ ਚਾਹੀਦਾ ਹੈ। ਜਿਹੜੇ ਵੀ ਪ੍ਰਸ਼ਾਦ ਪੀਰਾਂ ਫਕੀਰਾਂ ਦੇ ਦਰਬਾਰ 'ਤੇ ਚੜ੍ਹਦੇ ਨੇ ਜੀ, ਉਸ ਤਰੀਕੇ ਨਾਲ ਕਰਮ ਕਰਦੇ ਜਾਓ। ਵੀਰਵਾਰ ਨੂੰ ਖੁਸ਼ੀਆਂ ਦੇ ਨਾਲ ਮਨਾਓ, ਫਰੀ ਟਾਈਮ ਕੱਢ ਕੇ ਫਿਰ ਸੇਵਾ ਕਰੋ, ਅਰਦਾਸਾਂ ਬੇਨਤੀਆਂ ਕਰੋ, ਮਨ ਦੀ ਭਟਕਣਾ ਨੂੰ ਬੰਦ ਕਰਕੇ। ਸੋ ਕੰਮਕਾਰ ਵਿੱਚ ਧਿਆਨ ਨਹੀਂ ਲਿਜਾਣਾ ਕਿ ਜਾਂ ਕਿਤੇ ਦਰਗਾਹ 'ਤੇ ਗਏ ਹੋ ਘਰ ਬਾਰੇ ਸੋਚੀ ਜਾਣਾ। ਸਿਰਫ ਜਦੋਂ ਤੁਸੀਂ ਚੰਗੇ ਥਾਂ 'ਤੇ, ਧਾਰਮਿਕ ਥਾਂ 'ਤੇ ਪਹੁੰਚ ਜਾਂਦੇ ਹੋ, ਉਸ ਵੇਲੇ ਧਿਆਨ ਜਿਹੜਾ ਉੱਧਰ ਨੂੰ ਹੀ ਹੋਣਾ ਚਾਹੀਦਾ, ਕਿਉਂਕਿ ਵੈਸੇ ਵੀ ਆਪਾਂ ਪਹੁੰਚੇ ਹੋਏ ਹਾਂ, ਸਮਾਂ ਤਾਂ ਵੈਸੇ ਵੀ ਜਾਣਾ ਹੀ ਆ। ਜੇਕਰ ਉਹੀ ਸਮਾਂ ਅਸੀਂ ਚੰਗੀ ਤਰ੍ਹਾਂ ਨਾਲ ਮਾਲਕ ਦੇ ਲੇਖੇ ਲਾ ਲਈਏ ਵਿਸ਼ਵਾਸ ਰੱਖ ਕੇ ਅਰਦਾਸਾਂ ਬੇਨਤੀਆਂ ਕਰ ਲਈਏ ਕਿ ਹੁਣ ਆਏ ਤਾਂ ਹੈ, ਕੁਛ ਲਾਹਾ ਖੱਟ ਕੇ ਜਾਈਏ, ਤਾਂ ਫਿਰ ਤੁਹਾਨੂੰ ਇਹ ਹੀ ਕਰਨ ਦੀ ਜ਼ਰੂਰਤ ਆ ਕਿ ਵਿਸ਼ਵਾਸ ਰੱਖ ਕੇ ਸੇਵਾ ਕਰੋ, ਧਿਆਨ ਲਗਾਉਣ ਦੀ ਕੋਸ਼ਿਸ਼ ਕਰੋ, ਅਰਦਾਸਾਂ ਬੇਨਤੀਆਂ ਦਿਲੋਂ ਕਰੋ, ਪਰਮਾਤਮਾ ਨੂੰ ਦਿਲੋਂ ਯਾਦ ਕਰੋ, ਮਹਿਸੂਸ ਕਰੋ ਤੇ ਉਹ ਜ਼ਰੂਰ ਤੁਹਾਨੂੰ ਨਾਲ ਹੋਣ ਦਾ ਸੰਕੇਤ ਦੇਣਗੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।